ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਨਿਭਾ ਰਿਹਾ ਸੀ ਤੇ ਤੁਹਾਨੂੰ ਪਤਾ ਹੈ ਕਿ ਮੈਨੂੰ ਹੋਮ ਮਿਨਿਸਟਰ ਮਿਲਣ ਆਇਆ ਸੀ। ਕੀ ਗੱਲਬਾਤ ਹੋਈ ਸੀ, ਉਹ ਅਗਲੇ ਦਿਨ ਮੈਂ ਮੀਡੀਆ 'ਚ ਵੀ ਦੱਸੀ ਸੀ। ਲੇਕਿਨ ਦਿੱਲੀ ਦੇ ਇੱਕ ਆਗੂ ਨੇ ਬਿਆਨ ਦਿੱਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੀ ਗੱਲਬਾਤ ਜਿਹੜੀ ਹੈ ਉਹ ਮੀਡੀਆ ਦੇ ਸਾਹਮਣੇ ਨਸ਼ਰ ਕਰਨੀ ਚਾਹੀਦੀ ਹੈ। ਚਲ ਇੱਕ ਗੱਲ ਮੈਂ ਹੋਰ ਨਸ਼ਰ ਕਰ ਦਿੰਦਾ। ਹਾਈ ਗੱਲਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਕੀਤੀਆਂ ਨੇ, ਇਹ ਉਸ ਵਕਤ ਮੈਂ ਹੋਮ ਮਿਨਿਸਟਰ ਨਾਲ ਕੀਤੀਆਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਤੇ ਮੱਲਮ ਨਹੀਂ ਲਾਈ। ਜੇ ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ, ਸਾਨੂੰ ਸਾਡੇ ਹਿਰਦੇ ਵਲੂੰਧਰੇ ਸੀ, ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ, ਤੇ ਤੁਹਾਡੀ ਬੀਜੇਪੀ ਦੇ ਸਰਕਾਰ ਨੇ ਸਾਡੇ ਮੱਲਮ ਨਹੀਂ ਲਾਈ ਗੀ। ਘੱਟੋ ਘੱਟ ਤੁਹਾਨੂੰ ਮੱਲਮ ਲਾਉਣੀ ਚਾਹੀਦੀ ਸੀ ਸਾਡੇ। ਤੇ ਉਹਦਾ ਜਵਾਬ ਪਤਾ ਕੀ ਸੀ? ਉਹਦਾ ਜਵਾਬ ਸੀ, ਕਹਿੰਦੇ ਮੱਲਮ ਮੰਗੀ ਕਿੱਥੋਂ ਸੀ? ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ। ਇਹ ਜਵਾਬ ਸੀ ਉਹਦਾ। ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ, ਮੱਲਮ ਮੰਗੀ ਕਿੱਥੇ ਸੀ ਤੁਹਾਡੇ ਜ਼ਖਮਾਂ ਤੇ ਲਾਉਣ ਵਾਸਤੇ?
ਉਹਨੇ ਪੈਰ ਨਹੀਂ ਕਿਸੇ ਦੇ ਉੱਥੇ ਲੱਗਣ ਦਿੱਤੇ। ਤੁਸੀਂ ਉਹਨੂੰ ਇੱਥੋਂ ਜਿਤਾਇਆ। ਤੁਸੀਂ ਇਨਕਲਾਬੀ ਹੋ। ਮੇਰਾ ਸਿਰ ਤੁਹਾਡੇ ਚਰਨਾਂ 'ਚ ਝੁਕਦਾ।
ਤੇ ਲੀਡਰਸ਼ਿਪ ਨੂੰ ਮਿਲ ਕੇ ਕਿਰਪਾ ਕਰਕੇ ਆਪਣਾ ਆਪਣਾ ਸਥਾਨ ਲੈ ਲਓ। ਇੱਧਰ ਨਜ਼ਰ ਨਹੀਂ ਆਉਂਦਾ, ਤਾਂ ਕਿ ਆਪਾਂ ਸਟੇਜ ਦੀ ਕਾਰਵਾਈ ਸ਼ੁਰੂ ਕਰ ਸਕੀਏ। ਸੰਗਤ ਜਿਹੜੀ ਸਟੇਜ ਦੇ ਅੱਗੇ ਬੈਠੀ ਹੈ, ਉਹਨਾਂ ਨੂੰ ਹੱਥ ਬੰਨ੍ਹ ਕੇ।